ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਮਦਮੀ ਟਕਸਾਲ ਦਾ ਕੀਰਤਨੀ ਜਥਾ ਸੰਤੋਖ ਸਿੰਘ ਜੀ ਰੱਬ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ Tividale England ਵਿਖੇ ਪਹੁੰਚੇ ਹਨ ਔਰ ਉਹਨਾਂ ਦੇ ਨਾਲ ਦੇ ਸਿੰਘ ਭਾਈ ਜਸਵੰਤ ਸਿੰਘ ਜੀ ਅਤੇ ਤਬਲਾ ਮਾਸਟਰ ਬਲਵੀਰ ਸਿੰਘ ਅਤੇ ਦਾਸ ਚਰਨ ਸਿੰਘ Tividale ਜਥਾ ਧਰਮਜੋਤ ਜਥਾ ਦਮਦਮੀ ਟਕਸਾਲ UK ਆਪ ਜੀ ਦੇ ਸਾਹਮਣੇ ਗੁਰੂ ਸਾਹਿਬ ਦੀ ਪ੍ਰਮਾਤਮਾ ਦੀ ਸ਼ੋਭਾ ਕਰਨ ਵਾਸਤੇ ਇੱਕ ਕਵਿਤਾ ਪੇਸ਼ ਕਰ ਰਹੇ ਹਾਂ। ਬਹੁਤ ਪਿਆਰ ਸਹਿਤ ਆਪ ਸਾਧ ਸੰਗਤ ਜੀ ਸਰਵਣ ਕਰੋ ਜੀ।
ਨਾਮ ਖੁਆਰੀ ਨਾਨਕਾ ਚੜੀ ਰਹੇ ਦਿਨ ਰਾਤ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਘਟ ਮਰੇ ਕਬਹੂ ਨਾ ਛਾਡੇ ਖੇਤ।
ਤੇਰੇ ਕੌਤਕ ਬੇਅੰਤ ਮੇਰੇ ਸਤਿਗੁਰਾ, ਕੁਦਰਤ ਕੁਦਰਤ ਸਾਜ ਕੇ ਆਪ ਤੂੰ ਵਿੱਚ ਬੈਠਾ। ਤੇਰੇ ਕੌਤਕ ਬੇਅੰਤ ਮੇਰੇ ਸਤਿਗੁਰਾ, ਕੁਦਰਤ ਸਾਜ ਕੇ ਆਪ ਤੂੰ ਵਿੱਚ ਬੈਠਾ। ਬਸ ਰਹਿਣਾ ਤੂੰ ਭਗਤਾਂ ਪਿਆਰਿਆਂ ਦੇ, ਡੋਰ ਸਭ ਦੀ ਹੱਥ ਵਿੱਚ ਖਿੱਚ ਬੈਠਾ।
ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ। ਤੂੰ ਹੀ ਚੜਾਵੇ ਸੂਰਜ ਰਾਤ ਨੂੰ, ਤੂੰ ਹੀ ਕਰ ਦੇਵੇ ਦਿਨੇ ਰਾਤ ਹੈ।
ਤੇਰੇ ਕੌਤਕ ਬੇਅੰਤ ਮੇਰੇ ਸਤਿਗੁਰਾ, ਕੁਦਰਤ ਸਾਜ ਕੇ ਆਪ ਤੂੰ ਵਿੱਚ ਬੈਠਾ। ਬਸ ਰਹਿਣਾ ਤੂੰ ਭਗਤਾਂ ਪਿਆਰਿਆਂ ਦੇ, ਡੋਰ ਸਭ ਦੀ ਹੱਥ ਵਿੱਚ ਖਿੱਚ ਬੈਠਾ।
ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ। ਤੂੰ ਹੀ ਚੜਾਵੇ ਸੂਰਜ ਰਾਤ ਨੂੰ, ਤੂੰ ਹੀ ਕਰ ਦੇਵੇ ਦਿਨੇ ਰਾਤ ਹੈ।
ਤੂੰ ਹੀ ਮਿਲਾਵੇਂ ਵਿਛੜੇ ਜੁਗਾਂ ਤੋਂ, ਜੁਗਾਂ ਤੋਂ, ਜੁਗਾਂ ਤੋਂ, ਆਪੇ ਹੀ ਮਿਲੇ ਵਿਛੋੜਦਾ ਏ। ਤੂੰ ਦੇਵੇਂ ਮਾਣ ਨਿਮਾਣਿਆਂ ਨੂੰ, ਮਾਣ ਹੰਕਾਰੀਆਂ ਦੇ ਆਪ ਹੀ ਤੋੜਦਾ ਏ।
ਤੇਰੇ ਹੀ ਦਰ ਤੇ ਸਵਾਲੀ ਮੇਰੇ ਸਤਿਗੁਰਾ, ਤੂੰ ਹੀ ਦੇਵੇ ਆਪਣੇ ਪਿਆਰਿਆਂ ਨੂੰ ਦਾਤ ਹੈ। ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ।
ਤੂੰ ਹੀ ਝਾੜਦਾ ਪਿੰਗਲੇ ਪਹਾੜੀ ਉੱਤੇ, ਤੂੰ ਹੀ ਚੜੇ ਆਕਾਸ਼ ਗਰਾ ਦੇਵੇਂ। ਤੂੰ ਹੀ ਰਾਵਣ ਦਾ ਸੋਨੇ ਦਾ ਗੜ ਲੰਕਾ ਵਿੱਚ ਪਲਾਂ ਦੇ ਸੁਆਹ ਬਣਾ ਦੇਵੇਂ।
ਤੂੰ ਹੀ ਦਿੱਤੇ ਕੰਨ ਅੱਖ ਨੱਕ ਮੇਰੇ ਸਤਿਗੁਰਾ, ਜਿਹਬਾ ਜਿਹੜੀ ਬੋਲਦੀ ਤਾਤ ਹੈ। ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ।
ਤੂੰ ਹੀ ਰਾਜਿਆਂ ਤੋਂ ਭੀਖ ਮਗਾ ਦਿੰਨਾ, ਤੂੰ ਹੀ ਭਿਖਾਰੀ ਤੋਂ ਰਾਜ ਕਰਾ ਦੇਵੇਂ। ਚਲਾਕ ਨਿੰਦਕਾਂ ਨੂੰ ਝੂਠੇ ਕਰ ਦੇਵੇਂ, ਗੁੰਗੇ ਬਹਿਰਿਆਂ ਤੋਂ ਅਰਥ ਪੜਾ ਦੇਵੇਂ।
ਤੇਰੇ ਦਰ ਮੰਨੀ ਮੇਰੇ ਸਤਿਗੁਰਾ, ਮਾਨਸ ਕੀ ਏਕੋ ਜਾਤ ਹੈ। ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ।
ਮਾਨਸ ਤੋਂ ਦੇਵਤੇ ਪਲ ਵਿੱਚ ਕਰ ਦੇਵੇਂ, ਕਦੇ ਲਾਵੇਂ ਨਾ ਇੱਕ ਵੀ ਵਾਰ ਤੂੰ। ਭੀਖ ਮਗਾਵੇਂ ਤੂੰ ਬਾਦਸ਼ਾਹ ਕੋਲੋਂ, ਡੁੱਬਦੇ ਪੱਥਰ ਵੀ ਦੇਵੇਂ ਤਾਰ ਤੂੰ।
ਕੋਤੇ ਤੋਂ ਤਰਾਵੇ ਗਨ ਕਾ ਮੇਰੇ ਸਤਿਗੁਰਾ, ਨਾਰੀ ਵਿੱਚ ਪਾ ਦੇਵੇ ਕੋ ਜਾਤ ਹੈ। ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ।
ਚਰਨ ਸਿੰਘ ਪਾਪੀ ਨੂੰ ਬਚਾ ਲੈ ਮੇਰੇ ਸਤਿਗੁਰਾ, ਤੇਰੀ ਰਹਿਮਾ ਤੇਰੀ ਮਹਿਮਾ ਅਪਰ ਅਪਾਰ ਹੈ। ਤੇਰੇ ਹੀ ਸਾਜੇ ਮਾਨਸ ਤੇ ਦੇਵਤੇ ਨੇ, ਦਿੱਤੇ ਤੂੰ ਹੀ ਸਾਜ ਸਰਦਾਰਿਆ।
ਵਾਹ ਵਾਹ। ਆਪਣੀ ਹੀ ਸੀਮਾ ਵਿੱਚ ਰਹਿ ਮੇਰੇ ਸਤਿਗੁਰਾ, ਹੋਰ ਮੇਰੀ ਕੀ ਔਕਾਤ ਹੈ। ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ।
ਤੇਰੀ ਹੀ ਸ਼ਕਤੀ ਮੇਰੇ ਸਤਿਗੁਰਾ, ਤੇਰੀ ਹੀ ਸਭ ਕਰਾਮਾਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।